ਮੈਂ ਜਤਿਨ ਪੁੰਜ, ਤੁਸੀਂ ਦੇਖ ਰਹੇ ਹੋ Sahyog AajTak। ਪਿੰਡ ਦਿਆਲਪੁਰ ਦੀ ਬੇਟੀ ਜਸਪ੍ਰੀਤ ਕੌਰ ਆਪਣੀ ਮਿਹਨਤ ਸਦਕਾ LLB ਦੀ ਡਿਗਰੀ ਹਾਸਲ ਕਰਕੇ ਬਾਰ ਕੌਂਸਲ ਦੀ ਮੈਂਬਰ ਬਣੀ। ਪਿੰਡ ਵਾਸੀਆਂ ਵੱਲੋਂ ਜਸਪ੍ਰੀਤ ਕੌਰ ਦਾ ਪਿੰਡ ਪਹੁੰਚਣ ਤੇ ਸਵਾਗਤ ਕੀਤਾ ਗਿਆ ਅਤੇ ਪਰਿਵਾਰਕ ਮੈਂਬਰਾਂ ਨੂੰ ਵਧਾਈਆਂ ਦਿੱਤੀਆਂ ਗਈਆਂ।
ਕੌਣ ਸਾਹਿਬ ਕਿੱਥੇ ਹੋ?
ਆਜੋ, ਆਜੋ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਮੈਂ ਜੋ ਵੀ ਆ, ਜਿੱਥੇ ਵੀ ਆ, ਆਪਣੀ ਪੇਰੈਂਟਸ ਕਰਕੇ ਆ। ਮੇਰੇ ਪਾਪਾ ਨੇ, ਮੇਰੇ ਚਾਚੂ ਨੇ, ਇਹਨਾਂ ਨੇ ਬੜਾ ਮੈਨੂੰ ਸਪੋਰਟ ਕੀਤਾ, ਤਾਂ ਹੀ ਮੈਂ ਇੱਥੇ ਤੱਕ ਪਹੁੰਚੀ ਆ। ਈਵਨ ਪਾਪਾ ਬਾਹਰ ਸੀ, ਮੇਰੀ ਕਾਉਂਸਲਿੰਗ ਮੇਰੇ ਚਾਚੂ ਨੇ ਕਰਵਾਈ। ਸਾਰਾ ਕੁਝ ਮੇਰੇ ਵੱਡੇ ਚਾਚੂ ਨੇ, ਛੋਟੇ ਚਾਚੂ ਨੇ ਰਲ ਕੇ ਮੇਰੇ ਨਾਲ ਕੀਤਾ, ਤਾਂ ਅੱਜ ਮੈਂ ਇੱਥੇ ਪਹੁੰਚੀ ਆ। ਤੇ ਜਦੋਂ ਮੇਰੀ ਡਿਗਰੀ ਕੰਪਲੀਟ ਹੋ ਗਈ, ਮੇਰੇ ਪਾਪਾ ਵੀ ਆ ਗਏ। ਅੱਜ ਅਸੀਂ ਮੇਰਾ ਲਾਇਸੈਂਸ ਲੈ ਆਂਦਾ ਵਾ। ਜੋ ਕੁਛ ਆ, ਅੱਜ ਮੈਂ ਆਪਣੀ ਫੈਮਿਲੀ ਕਰਕੇ ਆ। ਸਪੋਰਟ ਕੀਤੀ ਆ। ਮੈਨੂੰ ਨਹੀਂ ਲੱਗਦਾ ਕਿਸੇ ਦੀ ਫੈਮਿਲੀ ਕਿਸੇ ਨੂੰ ਕਰਦੀ ਹੋਣੀ। ਸਾਰੇ ਕਹਿੰਦੇ ਕੁੜੀਆਂ ਨੂੰ ਅੱਗੇ ਨਹੀਂ ਵਧਣ ਦੇਣਾ, ਅੱਗੇ ਨਹੀਂ ਵਧਣ ਦੇਣਾ, ਪਰ ਮੇਰੇ ਘਰ ਦੇ ਕਹਿੰਦੇ ਤੂੰ ਸਾਡੇ ਲਈ ਮੁੰਡਾ ਵਾ, ਤੂੰ ਜਿੰਨਾ ਅੱਗੇ ਜਾਣਾ ਜਾ, ਅਸੀਂ ਤੇਰੇ ਨਾਲ ਖੜੇ ਆ। Thank you so much.
Bhim, ਜੈ ਭਾਰਤ। ਅੱਜ ਅਸੀਂ ਜੋ ਵੀ ਆ, ਜੋ ਵੀ ਸਾਡੇ ਦਿਮਾਗ ਦੇ ਵਿੱਚ ਅੱਛੇ ਵਿਚਾਰ ਆਏ ਆ, ਉਹ ਬਾਬਾ ਸਾਹਿਬ ਅੰਬੇਡਕਰ ਦੀ ਬਦੌਲਤ ਆਏ ਆ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਸੀ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਇੱਕ ਬਾਬਾ ਸਾਹਿਬ ਹੀ ਐਸੇ ਨੇ ਜਿਨ੍ਹਾਂ ਨੇ ਬੇਟੀਆਂ ਨੂੰ ਪੜ੍ਹਨ ਦਾ ਅਧਿਕਾਰ ਲੈ ਦਿੱਤਾ, ਕਿਉਂਕਿ ਉਸ ਸਮੇਂ ਤੋਂ ਪਹਿਲੇ ਬੇਟੀਆਂ ਨੂੰ, ਕਿਸੇ ਲੇਡੀਜ਼ ਨੂੰ ਪੜ੍ਹਨ ਦਾ ਅਧਿਕਾਰ ਨਹੀਂ ਸੀ ਤੇ ਬਾਬਾ ਸਾਹਿਬ ਨੇ ਇੱਕ ਵੋਟ ਦਾ ਤੇ ਪੜ੍ਹਨ ਦਾ ਅਧਿਕਾਰ ਲੈ ਦਿੱਤਾ। ਇਸ ਕਰਕੇ ਅਸੀਂ ਬਹੁਤ ਬਹੁਤ ਰਿਣੀ ਹਾਂ ਬਾਬਾ ਸਾਹਿਬ ਅੰਬੇਡਕਰ ਜੀ ਦੇ, ਜਿਨ੍ਹਾਂ ਨੇ ਸਾਡੀ ਬੇਟੀ ਨੂੰ ਅੱਜ ਉਹਨਾਂ ਦੇ ਨਕਸ਼ੇ ਕਦਮਾਂ 'ਤੇ ਚੱਲ ਕੇ ਅੱਜ ਇਹਨਾਂ ਨੇ BLLB ਦੀ ਡਿਗਰੀ ਕੰਪਲੀਟ ਕਰਨ ਤੋਂ ਬਾਅਦ ਅੱਜ ਬਾਰ ਐਸੋਸੀਏਸ਼ਨ ਕੌਂਸਲ ਦਾ ਲਾਇਸੈਂਸ ਲਿਆ। ਤੇ ਮੈਂ ਧੰਨਵਾਦ ਆ ਸਾਰੇ ਜਿਹੜੇ ਇੱਥੇ ਮੇਰੇ ਪਿੰਡ ਦੇ ਪੰਚਾਇਤ ਮੈਂਬਰ, ਪਤਵੰਤੇ ਸੱਜਣ ਜਿੰਨੇ ਔਰ ਮੀਡੀਆ ਵਾਲੇ ਵੀ ਆਏ ਆ, ਕਿ ਉਹਨਾਂ ਨੇ ਮੇਰੀ ਬੇਟੀ ਨੂੰ ਬਹੁਤ ਮਾਣ ਬਖਸ਼ਿਆ ਆ। ਤੇ ਇਹਦੇ ਨਾਲ ਵੀ ਅਸੀਂ ਜੇ ਅੱਜ ਦਾ ਸਾਡੀ ਇੱਕ ਹੋਰ ਮੰਤਵ ਸੀਗਾ ਵੀ ਜੇ ਇੱਥੋਂ ਅਸੀਂ ਢੋਲ ਨਾਲ ਇਸ ਕਰਕੇ ਮੈਂ ਅਪੀਲ ਕਰਦਾ ਸਾਰੇ ਮਾਪਿਆਂ ਨੂੰ ਕਿ ਅੱਜ ਤੋਂ ਬਾਅਦ ਜਾਂ ਪਹਿਲਾਂ ਵੀ ਜਿਹੜੇ ਬੱਚੇ ਇਹ ਆਪਣੇ ਮਾਪੇ ਚੰਗੀ ਸੋਚ ਦੇ ਮਾਲਕ ਆ, ਮੇਰਾ ਖਿਆਲ ਉਹ ਆਪਣੀਆਂ ਬੱਚੀਆਂ ਨੂੰ ਪੜ੍ਹਨ ਤੋਂ ਨਹੀਂ ਰੋਕਦੇ ਹੋਣਗੇ। ਤੇ ਬਹੁਤ ਸਾਰੇ ਲੋਕ ਕਹਿੰਦੇ ਪਲੱਸ 2 ਕਰ ਲਈ ਆ, ਹੁਣ ਸ਼ਹਿਰ ਨਹੀਂ ਭੇਜਣਾ, ਸ਼ਹਿਰ ਜਾਣਗੀਆਂ ਕੁੜੀਆਂ ਸਾਡੀਆਂ, ਮਾੜੇ ਵਿਚਾਰ ਪੈਦਾ ਹੋਣਗੇ। ਪਰ ਇਹ ਗੱਲ ਬਿਲਕੁਲ ਗਲਤ ਆ। ਜਿਹਨੇ ਖਰਾਬ ਹੋਣਾ ਜਾਂ ਜਿਹਨੇ ਕੋਈ ਗਲਤ ਕੰਮ ਕਰਨਾ, ਉਹਨੇ ਘਰ ਬੈਠਿਆਂ ਵੀ ਕਰ ਦੇਣਾ। ਜਿਹਨੇ ਨਹੀਂ ਕਰਨਾ ਤਾਂ ਉਹਨੂੰ ਭਲਾ ਦਿੱਲੀ, ਦੁਆਬੇ, ਜਿੱਥੇ ਮਰਜ਼ੀ ਭੇਜ ਦਿਓ, ਉਹਨਾਂ ਨੇ ਆਪਣੀ ਸਟੱਡੀ ਵੱਲ ਹੀ ਧਿਆਨ ਦੇਣਾ ਆ। ਜੈ ਭੀਮ, ਜੈ ਭਾਰਤ।
ਸਾਡੀ ਬੇਟੀ ਜਸਪ੍ਰੀਤ ਕੌਰ ਐਡਵੋਕੇਟ, ਅੱਜ ਤੋਂ ਐਡਵੋਕੇਟ ਮੋਹਰੇ ਲੱਗ ਗਿਆ ਨਾ, ਰਿਸਪੈਕਟੇਬਲ ਤੇ ਰਿਗਾਰਡੇਬਲ ਜਿਹੜਾ ਨਾਮ ਹੈ ਉਹ ਹੈ ਐਡਵੋਕੇਟ ਜਸਪ੍ਰੀਤ ਕੌਰ। ਮੇਰੇ ਬਹੁਤ ਹੀ ਹਮਜਮਾਤੀ ਹਰਜਿੰਦਰ ਸਿੰਘ ਮੱਟੂ ਸਾਹਿਬ ਔਰ ਸਾਡੇ ਹੈਪੀ ਸੋਤਾ ਜੀ, ਸਾਡੇ ਸੋਨਾਥ ਜੀ ਜਿਹੜੇ ਡੀਐਸਪੀ ਰਿਟਾਇਰ ਹੋਏ ਨੇ, ਇਹ ਪੂਰੀ ਪੰਚਾਇਤਾਂ, ਤਿੰਨਾਂ ਪੰਚਾਇਤਾਂ ਵੱਲੋਂ ਔਰ ਸਾਰੇ ਪਿੰਡ ਵੱਲੋਂ ਜਸਪ੍ਰੀਤ ਦੀ ਪੂਰੀ ਫੈਮਿਲੀ ਨੂੰ, ਪੂਰੀ ਬਾਰ ਐਸੋਸੀਏਸ਼ਨ ਨੂੰ ਵੀ, ਜਿਹੜੀ ਇਹਦੀ ਉੱਥੇ ਬਾਰ ਐਸੋਸੀਏਸ਼ਨ ਹੈ, ਉਹਨੂੰ ਬਹੁਤ ਬਹੁਤ ਵਧਾਈਆਂ। ਸਾਡੇ ਸਾਰੇ ਕਲਾਕਾਰਾਂ ਵੱਲੋਂ, ਦਲਵਿੰਦਰ ਦਿਆਲਪੁਰੀ ਵੱਲੋਂ ਵੀ all the best, good luck। ਔਰ ਇਦਾਂ ਕਰੇ ਸਾਡੇ ਪਿੰਡ ਦੀਆਂ ਧੀਆਂ ਜਿਹੜੀਆਂ ਕਿ ਜਿੱਥੇ ਕਿਰਨ ਬੇਦੀ ਡੀਜੀਪੀ ਹੈ, ਜਿੱਥੇ ਮਦਰ ਟਰੇਸਾ ਜਿਹੜੀ ਪੱਛਮੀ ਬੰਗਾਲ ਦੀ ਹੈ, ਉਹ ਵੱਡੀ ਮਦਰ ਟਰੇਸਾ ਹੈ, ਇਦਾਂ ਹੀ ਸਾਡੀ ਜਸਪ੍ਰੀਤ ਕੌਰ ਅੱਜ ਐਡਵੋਕੇਟ ਬਣੀ ਹੈ, ਕੱਲ੍ਹ ਨੂੰ ਜੂਨੀਅਰ ਜੱਜ ਬਣੇ, ਪਰਸੋਂ ਨੂੰ ਸੀਨੀਅਰ ਜੱਜ ਬਣੇ, ਫਿਰ ਚੀਫ ਜਸਟਿਸ ਬਣੇ। All the best, good luck.
ਮੈਂ ਜਸਪ੍ਰੀਤ ਕੌਰ ਨੂੰ ਤੇ ਉਹਦੇ ਪੇਰੈਂਟਸ ਨੂੰ ਬਹੁਤ-ਬਹੁਤ ਵਧਾਈ ਦਿੰਦਾ, ਕਿਉਂਕਿ ਸਾਡੇ ਸਮਾਜ ਵਿੱਚ ਬਹੁਤ ਹੀ ਘੱਟ ਲੜਕੀਆਂ ਜਾਂ ਲੜਕੇ ਇਸ ਤਰ੍ਹਾਂ ਅੱਗੇ ਵਧਦੇ ਆ, ਜੋ ਇਸ ਲੜਕੀ ਨੇ ਆਪਣੇ ਪਿੰਡ ਦਾ ਨਾਮ ਬਹੁਤ ਉੱਚਾ ਕੀਤਾ। ਸਾਨੂੰ ਆਪਣੇ ਸਮਾਜ ਵਿੱਚ ਇਹੋ ਜਿਹੇ ਬੱਚਿਆਂ ਦੀ ਲੋੜ ਹੈ ਜਿਹੜੇ ਸਾਡੇ ਸਮਾਜ ਦਾ ਨਾਮ ਉੱਚਾ ਕਰਨ। ਅਸੀਂ ਫਿਰ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਅਗਰ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਹੈ, ਕਿਸੇ ਪੜ੍ਹਾਈ ਦੇ ਵਿੱਚ ਜਾਂ ਹੋਰ ਕਿਸੇ ਕੰਮ ਵਿੱਚ ਅੱਗੇ ਵਧਣਾ ਹੈ, ਤਾਂ ਸਾਡੇ ਨਾਲ ਕੰਟੈਕਟ ਕਰ ਸਕਦਾ। ਅਸੀਂ ਉਹਨੂੰ ਵੱਧ ਤੋਂ ਵੱਧ ਪੜ੍ਹਾਈ ਕਰਾਉਣ ਦੀ ਕੋਸ਼ਿਸ਼ ਕਰਾਂਗੇ ਔਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਪੜ੍ਹ ਕੇ ਆਪਣਾ, ਆਪਣੇ ਪੇਰੈਂਟਸ ਦਾ, ਆਪਣੇ ਸਮਾਜ ਦਾ ਨਾਮ ਉੱਚਾ ਕਰਨ। ਧੰਨਵਾਦ।